ਬਹੁਤ ਹੀ ਕਮਾਲ ਦੇ ਕਿਚਨ ਟਿਪਸ ਇੱਕ ਵਾਰ ਜ਼ਰੂਰ ਸੁਣੋ। ਨੰਬਰ 1, ਧਨੀਏ ਦੇ ਪੱਤਿਆਂ ਨੂੰ ਮਲਮਲ ਦੇ ਕੱਪੜੇ ਥੈਲੇ ਵਿੱਚ ਭਰ ਕੇ ਜੇਕਰ ਤੁਸੀਂ ਫਰਿੱਜ ਵਿੱਚ ਰੱਖਦੇ ਹੋ ਤਾਂ ਇਸ ਨਾਲ ਉਹ ਲੰਮੇ ਸਮੇਂ ਤੱਕ ਤਾਜ਼ੇ ਹੀ ਰਹਿਣਗੇ। ਨੰਬਰ 2, ਟਮਾਟਰਾਂ ਨੂੰ ਕਦੇ ਵੀ ਫਰਿੱਜ ਵਿੱਚ ਸਟੋਰ ਕਰਕੇ ਨਾ ਰੱਖੋ, ਸਗੋਂ ਉਹਨਾਂ ਦੇ ਸਲਾਈਸ ਕੱਟ ਕੇ ਜੈਤੂਨ ਦੇ ਤੇਲ ਵਿੱਚ ਰੋਸਟ ਕਰਕੇ ਇੱਕ ਬਰਤਨ ਵਿੱਚ ਪਾ ਕੇ ਸਟੋਰ ਕਰਕੇ ਰੱਖੋ। ਇਸ ਨਾਲ 2 ਹਫ਼ਤਿਆਂ ਤੱਕ ਵੀ ਖਰਾਬ ਨਹੀਂ ਹੋਣਗੇ। ਨੰਬਰ 3, ਗਰਭਵਤੀ ਔਰਤਾਂ ਨੂੰ ਆਪਣੇ ਸਰੀਰ ਅੰਦਰ ਕਦੇ ਵੀ ਪਾਣੀ ਦੀ ਕਮੀ ਨਹੀਂ ਹੋਣ ਦੇਣੀ ਚਾਹੀਦੀ। ਫਲਾਂ, ਨਾਰੀਅਲ ਪਾਣੀ, ਜੂਸ, ਲੱਸੀ, ਨਿੰਬੂ ਪਾਣੀ, ਖੀਰਾ ਆਦਿ ਚੀਜ਼ਾਂ ਦਾ ਸੇਵਨ ਕਰਦੇ ਰਹੋ। ਇਸ ਨਾਲ ਤੁਹਾਡਾ ਸਰੀਰ ਹਾਈਡਰੇਟ ਰਹੇਗਾ ਤੇ ਤੁਹਾਡਾ ਸਰੀਰ ਸਹੀ ਰਹੇਗਾ, ਬੱਚਾ ਤੰਦਰੁਸਤ ਰਹੇਗਾ। ਨੰਬਰ 4, ਜੇਕਰ ਤੁਸੀਂ ਚੁਕੰਦਰ ਦਾ ਜੂਸ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ ਤੇ ਨਾਲ ਹੀ ਸਰਦੀਆਂ ਦੇ ਮੌਸਮ ਵਿੱਚ ਠੰਡ ਤੋਂ ਵੀ ਬਚ ਕੇ ਰਹੋਗੇ। ਨੰਬਰ 5, ਜੇਕਰ ਤੁਸੀਂ ਤੁਲਸੀ ਦਾ ਸੂਪ ਬਣਾ ਕੇ ਪੀ ਲਓ ਤਾਂ ਇਸ ਨਾਲ ਤੁਹਾਡਾ ਸਰੀਰ ਸਰਦੀ ਜ਼ੁਕਾਮ ਤੋਂ ਹਮੇਸ਼ਾ ਲਈ ਬਚਿਆ ਰਹੇਗਾ। ਨੰਬਰ 6, ਸਪਰਿੰਗ ਰੋਲ ਦੀ ਰੋਟੀ ਦਾ ਬਟਰ ਹਮੇਸ਼ਾ ਪਤਲਾ ਹੀ ਰੱਖੋ। ਇਸ ਨਾਲ ਸਪਰਿੰਗ ਰੋਲ ਬਹੁਤ ਹੀ ਸਵਾਦ ਤੇ ਕ੍ਰਿਸਪੀ ਬਣਦੇ ਹਨ। ਨੰਬਰ 7, ਗਲੋਇੰਗ ਸਕਿਨ ਪਾਉਣ ਲਈ ਚੌਲਾਂ ਦੇ ਆਟੇ ਵਿੱਚ ਲੋੜ ਅਨੁਸਾਰ ਗੁਲਾਬ ਜਲ ਮਿਕਸ ਕਰ ਲਓ, ਫਿਰ ਇਸ ਦਾ ਪੈਕ ਬਣਾ ਕੇ ਚਿਹਰੇ ਉੱਪਰ ਲਗਾ ਲਓ ਤੇ ਕੁਝ ਸਮਾਂ ਰੱਖੋ, ਫਿਰ ਚਿਹਰੇ ਨੂੰ ਧੋ ਲਓ। ਇਸ ਨਾਲ ਚਿਹਰੇ ਤੇ ਚਮਕ ਆਵੇਗੀ, ਸਾਰੇ ਦਾਗ ਧੱਬੇ ਖਤਮ ਹੋ ਜਾਣਗੇ। ਨੰਬਰ 8, ਜੇਕਰ ਬਰਤਨ ਵਿੱਚੋਂ ਦੁੱਧ ਦੀ ਬਦਬੂ ਆ ਰਹੀ ਹੋਵੇ ਤਾਂ ਦੁੱਧ ਨੂੰ ਅਲੱਗ ਬਰਤਨ ਵਿੱਚ ਕੱਢ ਕੇ ਸਮੈਲ ਵਾਲੇ ਬਰਤਨ ਵਿੱਚ 3 ਤੋਂ 4 ਪਾਨ ਦੇ ਪੱਤੇ ਪਾ ਦਿਓ। ਇਸ ਨਾਲ ਕੁਝ ਹੀ ਸਮੇਂ ਵਿੱਚ ਸਾਰੀ ਸਮੈਲ ਖਤਮ ਹੋ ਜਾਵੇਗੀ। ਨੰਬਰ 9, ਮੇਥੀ ਦੇ ਜਦੋਂ ਵੀ ਤੁਸੀਂ ਪਰੌਂਠੇ ਬਣਾਉਂਦੇ ਹੋ ਤਾਂ ਉਸ ਆਟਾ ਗੁੰਨਣ ਸਮੇਂ ਮਸਾਲਿਆਂ ਦੇ ਨਾਲ ਆਟੇ ਵਿੱਚ ਇੱਕ ਇੱਕ 2 ਚਮਚ ਦਹੀਂ ਦੇ ਜ਼ਰੂਰ ਪਾਓ। ਇਸ ਨਾਲ ਮੇਥੀ ਵਾਲੇ ਪਰੌਂਠੇ ਬਹੁਤ ਹੀ ਸਵਾਦ ਬਣਨਗੇ। ਨੰਬਰ 10, ਜੇਕਰ ਸਬਜ਼ੀ ਵਿੱਚ ਜ਼ਿਆਦਾ ਗਰਮ ਮਸਾਲਾ ਪੈ ਗਿਆ ਹੋਵੇ ਤਾਂ ਉਸ ਨੂੰ ਘੱਟ ਕਰਨ ਲਈ ਉਸ ਵਿੱਚ ਕਾਜੂ ਜਾਂ ਫਿਰ ਬਦਾਮ ਦਾ ਪੇਸਟ ਪਾ ਦਿਓ। ਇਸ ਨਾਲ ਮਸਾਲਾ ਘੱਟ ਹੋ ਜਾਵੇਗਾ। ਨੰਬਰ 11, ਜਦੋਂ ਵੀ ਤੁਸੀਂ ਆਲੂ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਹਲਕੀ ਜਿਹੀ ਕਸੂਰੀ ਮੇਥੀ ਤੇ ਪੀਸਿਆ ਹੋਇਆ ਜੀਰਾ ਵੀ ਜ਼ਰੂਰ ਪਾ ਲਿਆ ਕਰੋ। ਇਸ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਵੱਧ ਜਾਂਦਾ, ਜਿਸ ਨੂੰ ਬਾਰ-ਬਾਰ ਖਾਣ ਨੂੰ ਮਨ ਕਰਦਾ ਹੈ। ਨੰਬਰ 12, ਜੇਕਰ ਕਿਸੇ ਵੀ ਤਰ੍ਹਾਂ ਦੀ ਤਰੀ ਵਾਲੀ ਸਬਜ਼ੀ ਵਿੱਚ ਨਮਕ ਤੇਜ਼ ਹੋ ਜਾਵੇ ਤਾਂ ਉਸ ਵਿੱਚ ਛੋਟੇ-ਛੋਟੇ ਪੇੜੇ ਆਟੇ ਦੇ ਪਾ ਦਿਓ। ਇਸ ਨਾਲ ਸਬਜ਼ੀ ਵਿੱਚੋਂ ਨਮਕ ਠੀਕ ਹੋ ਜਾਵੇਗਾ। ਨੰਬਰ 13, ਦਾਲ ਸਬਜ਼ੀ ਨੂੰ ਜਦੋਂ ਵੀ ਤੜਕਾ ਲਗਾਉਂਦੇ ਹੋ ਤਾਂ ਉਸ ਵਿੱਚ ਟਮਾਟਰ ਪਾਉਣ ਤੋਂ ਬਾਅਦ ਹੀ ਨਮਕ ਪਾਓ। ਇਸ ਨਾਲ ਟਮਾਟਰ ਜਲਦੀ ਨਾਲ ਤੇ ਚੰਗੀ ਤਰ੍ਹਾਂ ਪੱਕ ਜਾਂਦੇ ਹਨ। ਨੰਬਰ 14, ਦਾਲਾਂ ਵਾਲੇ ਡੱਬੇ ਵਿੱਚ ਲੌਂਗ ਤੇ ਤੇਜ਼ ਪੱਤਾ ਜ਼ਰੂਰ ਪਾ ਕੇ ਰੱਖੋ। ਇਸ ਨਾਲ ਦਾਲਾਂ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੁੰਦੀਆਂ। ਨੰਬਰ 15, ਸੌਣ ਤੋਂ ਪਹਿਲਾਂ ਜੇਕਰ ਤੁਸੀਂ ਆਪਣੀ ਰਸੋਈ ਵਿੱਚ ਮਿੱਠੇ ਸੋਡੇ ਵਾਲੇ ਪਾਣੀ ਦਾ ਪੋਚਾ ਲਗਾ ਦਿੰਦੇ ਹੋ ਤਾਂ ਇਸ ਨਾਲ ਤੁਹਾਡੀ ਰਸੋਈ ਦੀ ਸੈਲਫ ਉੱਪਰ ਕੋਈ ਵੀ ਕੀੜਾ ਮਕੌੜਾ ਆਦਿ ਨਹੀਂ ਚੜ੍ਹੇਗਾ। ਨੰਬਰ 16, ਜਦੋਂ ਵੀ ਤੁਸੀਂ ਕਸੂਰੀ ਮੇਥੀ ਨੂੰ ਡੱਬੇ ਵਿੱਚ ਪਾਉਂਦੇ ਹੋ ਤਾਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਧੁੱਪ ਜ਼ਰੂਰ ਲਗਾ ਲਓ। ਇਸ ਨਾਲ ਉਹ ਨਾ ਤਾਂ ਖਰਾਬ ਹੋਵੇਗੀ ਤੇ ਨਾਲ ਹੀ ਉਹ ਬਰੀਕ-ਬਰੀਕ ਵੀ ਹੋ ਜਾਵੇਗੀ। ਨੰਬਰ 17, ਜਦੋਂ ਵੀ ਤੁਸੀਂ ਕੋਈ ਵੀ ਪੈਕੇਟ ਵਿੱਚੋਂ ਚੀਜ਼ ਕੱਢਦੇ ਹੋ ਤਾਂ ਤੁਰੰਤ ਉਸ ਪੈਕੇਟ ਨੂੰ ਰਬੜ ਨਾਲ ਬੰਨ੍ਹ ਜ਼ਰੂਰ ਦਿਓ। ਇਸ ਨਾਲ ਉਹ ਖਰਾਬ ਨਹੀਂ ਹੋਵੇਗੀ। ਨੰਬਰ 18, ਜਦੋਂ ਵੀ ਤੁਸੀਂ ਰੋਟੀ ਵਾਲੇ ਤਵੇ ਨੂੰ ਸਾਫ਼ ਕਰਦੇ ਹੋ ਤਾਂ ਉਸ ਉੱਪਰ ਨਮਕ ਤੇ ਮਿੱਠਾ ਸੋਡਾ ਲਗਾ ਕੇ ਨਿੰਬੂ ਨਿਚੋੜ ਦਿਓ, ਫਿਰ ਸਟੀਲ ਬੂਲ ਨਾਲ ਰਗੜ ਦਿਓ। ਇਸ ਨਾਲ ਉਸ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ ਤੇ ਉਹ ਚਮਕ ਉੱਠੇਗਾ।
ਨੰਬਰ 19, ਜੇਕਰ ਤੁਸੀਂ ਰੋਜ਼ਾਨਾ ਆਪਣੀ ਰਸੋਈ ਨੂੰ ਸਾਫ਼ ਕਰਕੇ ਰੱਖਦੇ ਹੋ ਤਾਂ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹਿ ਸਕਦੇ ਹੋ। ਨੰਬਰ 20, ਰਾਜਮਾਂਹ ਨੂੰ ਬਣਾਉਣ ਤੋਂ ਪਹਿਲਾਂ ਹਲਕਾ ਜਿਹਾ ਮਿੱਠਾ ਸੋਡਾ ਪਾ ਕੇ ਉਬਾਲ ਲਓ। ਇਸ ਨਾਲ ਉਹ ਜਲਦੀ ਨਾਲ ਗਲ ਜਾਣਗੇ ਤੇ ਨਾਲ ਹੀ ਉਹ ਸਵਾਦ ਵੀ ਬਣਨਗੇ। ਨੰਬਰ 21, ਪਾਪੜ ਨੂੰ ਤਲਣ ਤੋਂ ਪਹਿਲਾਂ ਇੱਕ ਸਾਫ਼ ਕੱਪੜੇ ਨਾਲ ਸਾਫ਼ ਕਰ ਲਓ, ਫਿਰ ਇਸ ਨੂੰ ਤਲ ਲਓ। ਇਸ ਤਰ੍ਹਾਂ ਕਰਨ ਨਾਲ ਪਾਪੜ ਵੀ ਚਿੱਟਾ ਹੀ ਰਹੇਗਾ ਤੇ ਨਾਲ ਹੀ ਤੇਲ ਵੀ ਸਾਫ਼ ਹੀ ਰਹੇਗਾ। ਨੰਬਰ 22, ਜਦੋਂ ਵੀ ਤੁਸੀਂ ਰਬੜੀ ਬਣਾਉਂਦੇ ਹੋ ਤਾਂ ਗੈਸ ਨੂੰ ਹਮੇਸ਼ਾ ਘੱਟ ਸੇਕ ਉੱਪਰ ਹੀ ਰੱਖੋ, ਨਹੀਂ ਤਾਂ ਦੁੱਧ ਜਲਣ ਲੱਗ ਜਾਂਦਾ ਹੈ। ਨੰਬਰ 23, ਜੇਕਰ ਕੜ੍ਹੀ ਵਿੱਚ ਨਮਕ ਜ਼ਿਆਦਾ ਹੋ ਜਾਵੇ ਤਾਂ ਉਸ ਵਿੱਚ ਇੱਕ ਟਮਾਟਰ ਕੱਟ ਕੇ ਪਾ ਕੇ ਉਬਾਲ ਲਓ, ਇਸ ਨਾਲ ਨਮਕ ਘੱਟ ਹੋ ਜਾਵੇਗਾ। ਨੰਬਰ 24, ਜੇਕਰ ਤੁਸੀਂ ਆਪਣੀ ਰਸੋਈ ਵਿੱਚ ਰਾਤ ਦੇ ਸਮੇਂ ਪਾਣੀ ਦੀ ਬਾਲਟੀ ਭਰ ਕੇ ਰੱਖ ਦਿੰਦੇ ਹੋ ਤਾਂ ਸਵੇਰੇ ਇਸ ਪਾਣੀ ਨੂੰ ਘਰ ਦੇ ਕੌਲਿਆਂ ਉੱਪਰ ਪਾ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਬਰਕਤ ਰਹਿੰਦੀ ਹੈ। ਨੰਬਰ 25, ਚਾਹ ਬਣਾਉਣ ਸਮੇਂ ਉਸ ਵਿੱਚ ਜੇਕਰ ਤੁਸੀਂ ਅਮਰੂਦ ਦਾ ਪੱਤਾ ਪਾ ਲਓ, ਇਸ ਨਾਲ ਤੁਸੀਂ ਇਨਫੈਕਸ਼ਨ ਤੋਂ ਵੀ ਬਚੇ ਰਹੋਗੇ, ਨਾਲ ਹੀ ਤੁਸੀਂ ਖੰਘ ਜ਼ੁਕਾਮ ਦੀ ਸਮੱਸਿਆ ਤੋਂ ਕੋਹਾਂ ਦੂਰ ਰਹੋਗੇ। ਨੰਬਰ 26, ਜਦੋਂ ਵੀ ਤੁਸੀਂ ਨਿੰਬੂ ਪਾਣੀ ਬਣਾਉਂਦੇ ਹੋ ਤਾਂ ਨਿੰਬੂ ਕਦੇ ਵੀ ਸੁੱਟੋ ਨਾ, ਸਗੋਂ ਉਹਨਾਂ ਵਿੱਚ ਇੱਕ ਬਰਤਨ ਵਿੱਚ ਪਾ ਕੇ ਰੱਖੋ, ਫਿਰ ਸਿਰਕਾ ਤੇ ਚੀਨੀ ਪਾ ਲਓ, ਫਿਰ ਕੁਝ ਦਿਨਾਂ ਬਾਅਦ ਧੁੱਪ ਵੀ ਲਗਾ ਲਓ, ਇਸ ਨਾਲ ਉਹ ਅਚਾਰ ਬਣ ਕੇ ਤਿਆਰ ਹੋ ਜਾਵੇਗਾ। ਨੰਬਰ 27, ਮਿੱਟੀ ਦੇ ਬਰਤਨ ਵਿੱਚ ਬਣਾਈ ਗਈ ਦਾਲ ਸਬਜ਼ੀ ਸਿਹਤ ਲਈ ਬਹੁਤ ਹੀ ਲਾਭਕਾਰੀ ਹੈ। ਨੰਬਰ 28, ਜੇਕਰ ਤੁਸੀਂ ਰੋਜ਼ਾਨਾ ਆਪਣੇ ਘਰ ਵਿੱਚ ਤੇਜ਼ ਪੱਤਾ ਜਲਾ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਕਦੇ ਵੀ ਮੱਖੀ ਮੱਛਰ ਤੇ ਨਕਾਰਾਤਮਕ ਊਰਜਾ ਨਹੀਂ ਫੈਲਦੀ। ਨੰਬਰ 29, ਜੇਕਰ ਤੁਸੀਂ ਆਪਣੇ ਕੱਪੜਿਆਂ ਵਿੱਚ ਸਿਰਕਾ ਪਾ ਲੈਂਦੇ ਹੋ ਤਾਂ ਉਹਨਾਂ ਦੀ ਚਮਕ ਵਾਪਸ ਆ ਜਾਂਦੀ ਹੈ। ਪੀਲੇ ਕੱਪੜਿਆਂ ਨੂੰ ਨੀਲ ਜ਼ਿਆਦਾ ਦਿਓ, ਇਸ ਨਾਲ ਉਹਨਾਂ ਦਾ ਪੀਲਾਪਨ ਖਤਮ ਹੋ ਜਾਂਦਾ ਹੈ। ਨੰਬਰ 30, ਜੇਕਰ ਤੁਸੀਂ ਰੋਜ਼ਾਨਾ ਆਪਣੇ ਖਾਣੇ ਵਿੱਚ ਗੁੜ ਖਾਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 31, ਜਦੋਂ ਵੀ ਰਾਮ ਤੋਰੀਆਂ ਬਣਾਓ ਤਾਂ ਉਹਨਾਂ ਵਿੱਚੋਂ ਜਾਂ ਤਾਂ ਮਲਾਈ ਪਾ ਦਿਓ ਜਾਂ ਫਿਰ ਦੁੱਧ, ਇਸ ਨਾਲ ਉਹ ਬਹੁਤ ਹੀ ਸਵਾਦ ਬਣਦੀਆਂ ਨੇ। ਨਾਲ ਹੀ ਇਹਨਾਂ ਨੂੰ ਹਮੇਸ਼ਾ ਲੋਹੇ ਦੀ ਕੜਾਹੀ ਵਿੱਚ ਹੀ ਬਣਾਓ। ਨੰਬਰ 32, ਜਦੋਂ ਵੀ ਮਿਰਚਾਂ ਨੂੰ ਕੱਟਦੇ ਹੋ ਤਾਂ ਇਸ ਤੋਂ ਪਹਿਲਾਂ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਗਾ ਲਓ, ਫਿਰ ਮਿਰਚਾਂ ਕੱਟੋ। ਇਸ ਤੋਂ ਬਾਅਦ ਹੱਥਾਂ ਨੂੰ ਬਰਤਨ ਸਾਫ਼ ਕਰਨ ਵਾਲੇ ਸਾਬਣ ਨਾਲ ਧੋ ਲਓ, ਇਸ ਨਾਲ ਤੁਹਾਡੇ ਹੱਥਾਂ ਉੱਪਰ ਕਦੇ ਵੀ ਜਲਨ ਨਹੀਂ ਹੋਵੇਗੀ। ਨੰਬਰ 33, ਜੇਕਰ ਚਾਕੂ ਕੁੰਡਾ ਹੋ ਗਿਆ ਹੋਵੇ ਤਾਂ ਇਸ ਨੂੰ ਨਮਕ ਵਾਲੇ ਡੱਬੇ ਵਿੱਚ 2 ਤੋਂ 3 ਵਾਰ ਚੰਗੀ ਤਰ੍ਹਾਂ ਨਾਲ ਘਸਾ ਦਿਓ, ਇਸ ਨਾਲ ਇਹ ਸਿਰਫ ਫੇਰ ਤੋਂ ਤਿੱਖਾ ਹੋ ਜਾਵੇਗਾ। ਨੰਬਰ 34, ਜਦੋਂ ਵੀ ਤੁਸੀਂ ਰੋਟੀ ਨੂੰ ਘਿਓ ਲਗਾਉਂਦੇ ਹੋ ਤਾਂ ਹਮੇਸ਼ਾ ਦੇਸੀ ਘਿਓ ਜਾਂ ਫਿਰ ਮੱਖਣ ਦਾ ਹੀ ਇਸਤੇਮਾਲ ਕਰੋ, ਇਸ ਨਾਲ ਚੋਪੜੀ ਰੋਟੀ ਸਿਹਤ ਲਈ ਕਾਫੀ ਹੀ ਗੁਣਕਾਰੀ ਹੈ। ਨੰਬਰ 35, ਜੇਕਰ ਤੁਸੀਂ ਜ਼ਿਆਦਾ ਮਿਰਚ ਦਾ ਅਚਾਰ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਤੇਜ਼ਾਬ ਬਣਨ ਦੀ ਸਮੱਸਿਆ ਦਿਨ ਪਰ ਦਿਨ ਵਧਣ ਲੱਗ ਜਾਂਦੀ ਹੈ। ਨੰਬਰ 36, ਕਦੇ ਵੀ ਕਿਸੇ ਵਿਅਕਤੀ ਨੂੰ ਆਪਣੇ ਸਿਰਹਾਣੇ ਚੱਪਲਾਂ ਰੱਖ ਕੇ ਨਹੀਂ ਸੌਣਾ ਚਾਹੀਦਾ, ਇਸ ਨਾਲ ਤੁਹਾਡੀ ਨੀਂਦ ਖਰਾਬ ਹੁੰਦੀ ਹੈ, ਨਾਲ ਹੀ ਤੁਸੀਂ ਉਲਝੇ ਰਹਿੰਦੇ ਹੋ। ਨੰਬਰ 37, ਮੱਕੀ ਦੀ ਰੋਟੀ ਬਣਾਉਣ ਲਈ ਜੇਕਰ ਤੁਸੀਂ ਜ਼ਿਆਦਾ ਗਰਮ ਪਾਣੀ ਦੀ ਬਜਾਏ ਹਲਕਾ ਗਰਮ ਪਾਣੀ ਵਰਤਦੇ ਹੋ ਤਾਂ ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ, ਨਾਲ ਹੀ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ। ਨੰਬਰ 38, ਜੇਕਰ ਤੁਹਾਨੂੰ ਮੱਕੀ ਦੀ ਰੋਟੀ ਹੱਥ ਨਾਲ ਨਹੀਂ ਬਣਾਉਣੀ ਆਉਂਦੀ ਤਾਂ ਤੁਸੀਂ ਲਿਫਾਫੇ ਦਾ ਇਸਤੇਮਾਲ ਕਰ ਸਕਦੇ ਹੋ, ਇਸ ਦੀ ਮਦਦ ਨਾਲ ਰੋਟੀ ਬਹੁਤ ਹੀ ਵਧੀਆ ਤੇ ਨਰਮ ਬਣਦੀ ਹੈ। ਨੰਬਰ 39, ਜੇਕਰ ਤੁਸੀਂ ਪੁਦੀਨੇ ਦੇ ਪੱਤੇ ਚਬਾ ਲੈਂਦੇ ਹੋ ਤਾਂ ਇਸ ਨਾਲ ਬਹੁਤ ਸਾਰੇ ਰੋਗਾਂ ਤੋਂ ਦੂਰ ਰਹਿ ਸਕਦੇ ਹੋ, ਨਾਲ ਹੀ ਸਰੀਰ ਅੰਦਰ ਕਦੇ ਵੀ ਗਰਮੀ ਨਹੀਂ ਪੈਂਦੀ। ਨੰਬਰ 40, ਜੇਕਰ ਤੁਸੀਂ ਸਵੇਰੇ ਉੱਠਣ ਸਾਰ 5 ਮਿੰਟ ਦੀ ਵੀ ਧੁੱਪ ਸੇਕ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਵਿਟਾਮਿਨ ਡੀ ਦੀ ਕਮੀ ਨਹੀਂ ਹੁੰਦੀ, ਨਾਲ ਹੀ ਹੱਡੀਆਂ ਮਜ਼ਬੂਤ ਹੁੰਦੀਆਂ ਨੇ ਤੇ ਨਾਲ ਹੀ ਸਰੀਰ ਐਨਰਜੀ ਨਾਲ ਭਰਿਆ ਰਹਿੰਦਾ ਹੈ।
ਨੰਬਰ 41, ਪਿਆਜ਼ ਦੇ ਛਿਲਕੇ ਨੂੰ ਜੇਕਰ ਤੁਸੀਂ ਸੈਲਫ ਉੱਪਰ ਫੇਰ ਦਿੰਦੇ ਹੋ, ਇਸ ਨਾਲ ਸੈਲਫ ਉੱਪਰ ਲੱਗੀ ਚਿਕਨਾਈ ਤੁਰੰਤ ਸਾਫ਼ ਹੋ ਜਾਂਦੀ ਹੈ। ਨੰਬਰ 42, ਗੈਸ ਚੁੱਲ੍ਹੇ ਦੇ ਬਰਨਰ ਖਰਾਬ ਹੋ ਗਏ ਹੋਣ ਤਾਂ ਉਹਨਾਂ ਨੂੰ ਈਨੋ ਨਾਲ ਧੋ ਲਓ, ਇਸ ਨਾਲ ਬਰਨਰ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ 43, ਜੇਕਰ ਗੈਸ ਚੁੱਲ੍ਹੇ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਸਾਫ਼ ਕਰਨ ਤੋਂ ਤੁਰੰਤ ਬਾਅਦ ਅਖਬਾਰ ਦਾ ਟੁਕੜਾ ਘਸਾ ਦਿਓ, ਇਸ ਨਾਲ ਉਹ ਬਿਲਕੁਲ ਚਮਕ ਜਾਵੇਗਾ। ਨੰਬਰ 44, ਜੇਕਰ ਤੁਸੀਂ ਰਸੋਈ ਦੇ ਸਿੰਕਾਂ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਪਾਈਪਾਂ ਵਿੱਚ ਗਰਮ ਪਾਣੀ ਪਾ ਦਿਓ, ਇਸ ਨਾਲ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ 45, ਜੇਕਰ ਤੁਸੀਂ ਧਨੀਏ ਨੂੰ ਜਲਦੀ ਨਾਲ ਸਮਾਰਨਾ ਚਾਹੁੰਦੇ ਹੋ ਤਾਂ ਇਸ ਨੂੰ ਗਲੀਆਂ ਵਾਲੀ ਟੋਕਰੀ 'ਚ ਪਾ ਕੇ ਇੱਕ ਪਾਸੋਂ ਖਿੱਚ ਲਓ, ਇਸ ਨਾਲ ਧਨੀਏ ਨੂੰ ਬਹੁਤ ਹੀ ਆਸਾਨੀ ਨਾਲ ਸਮਾਰਿਆ ਜਾ ਸਕਦਾ ਹੈ। ਨੰਬਰ 46, ਰੋਟੀ ਪਕਾਉਣ ਤੋਂ ਪਹਿਲਾਂ ਆਪਣੇ ਸਿਰ ਨੂੰ ਜ਼ਰੂਰ ਢੱਕੋ ਤੇ ਚੱਪਲਾਂ ਲਾਹ ਕੇ ਖਾਣਾ ਪਕਾਓ, ਇਸ ਨਾਲ ਘਰ ਵਿੱਚ ਤੇ ਖਾਣੇ ਵਿੱਚ ਬਰਕਤ ਰਹਿੰਦੀ ਹੈ। ਨੰਬਰ 47, ਕਦੇ ਵੀ ਕਿਸੇ ਵੀ ਚੀਜ਼ ਨੂੰ ਜਲਦੀ ਨਾਲ ਨਹੀਂ ਕਰਨਾ ਚਾਹੀਦਾ। ਜਿਸ ਚੀਜ਼ ਨੂੰ ਜਿੰਨਾ ਹੌਲੀ ਕਰੋਗੇ, ਤੁਸੀਂ ਉਨਾ ਹੀ ਅੱਗੇ ਤੱਕ ਜਾਓਗੇ। ਨੰਬਰ 48, ਮੱਕੀ ਰੋਟੀ ਬਣਾਉਣ ਸਮੇਂ ਹੱਥਾਂ ਨੂੰ ਜੇਕਰ ਤੁਸੀਂ ਘਿਓ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਰੋਟੀ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਵੇਗੀ। ਨੰਬਰ 49, ਜੇਕਰ ਤੁਸੀਂ ਰੋਜ਼ਾਨਾ ਕੁਝ ਨਾ ਕੁਝ ਖਾ ਪੀਂਦੇ ਹੋ ਤਾਂ ਉਹ ਵੀ ਥੋੜ੍ਹੇ ਥੋੜ੍ਹੇ ਸਮੇਂ ਤੱਕ, ਇਸ ਨਾਲ ਤੁਹਾਡਾ ਸਰੀਰ ਸਹੀ ਰਹਿੰਦਾ ਹੈ। ਕਦੇ ਵੀ ਇਕੱਠਾ ਖਾਣਾ ਨਹੀਂ ਖਾਣਾ ਚਾਹੀਦਾ। ਨੰਬਰ 50, ਵਾਲਾਂ ਨੂੰ ਹਮੇਸ਼ਾ ਕਾਲਾ ਰੱਖਣ ਲਈ ਆਮਲੇ ਦੇ ਤੇਲ ਦਾ ਹੀ ਇਸਤੇਮਾਲ ਕਰੋ, ਇਸ ਨਾਲ ਵਾਲਾਂ ਨੂੰ ਬਹੁਤ ਹੀ ਫਾਇਦੇ ਹੋਣਗੇ। ਨੰਬਰ 51, ਜਦੋਂ ਵੀ ਤੁਸੀਂ ਮਲਾਈ ਰਿੜਕਦੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਦਿਓ, ਇਸ ਨਾਲ ਮਲਾਈ ਤੋਂ ਮੱਖਣ ਜ਼ਿਆਦਾ ਨਿਕਲਦਾ ਹੈ। ਨੰਬਰ 52, ਖਾਂਸੀ ਜ਼ੁਕਾਮ ਤੋਂ ਛੁਟਕਾਰਾ ਪਾਉਣ ਲਈ ਸ਼ਹਿਦ ਵਿੱਚ ਥੋੜ੍ਹੀ ਜਿਹੀ ਕਿਸ਼ਮਿਸ਼ ਮਿਕਸ ਕਰਕੇ ਪੀ ਲਓ, ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ 53, ਜੇਕਰ ਹਿਚਕੀ ਆਉਣੀ ਨਹੀਂ ਹਟ ਰਹੀ ਤਾਂ ਪੁਦੀਨੇ ਦਾ ਪੱਤਾ ਜਾਂ ਫਿਰ ਨਿੰਬੂ ਦਾ ਰਸ ਚੂਸ ਲਓ, ਬਹੁਤ ਆਰਾਮ ਮਿਲੇਗਾ। ਨੰਬਰ 54, ਗੇਂਦੇ ਦੇ ਫੁੱਲ ਨੂੰ ਪੀਸ ਕੇ ਦਾਦ ਖਾਜ ਵਾਲੀ ਜਗ੍ਹਾ ਉੱਪਰ ਲਗਾ ਲਓ, ਆਰਾਮ ਮਿਲੇਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡੇ ਲਈ ਹੋਰ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।